ਹੈਲੋ ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel needletasks ਦੇ ਵਿੱਚ। ਇਹ ਤੁਸੀਂ ਦੇਖ ਸਕਦੇ ਹੋ ਮੇਰੇ ਹੱਥ ਵਿੱਚ ਨੇ ਰੰਗ। ਇਹ ਰੰਗ ਦੋ ਤਰ੍ਹਾਂ ਦੇ ਨੇ ਆਪਣੇ ਕੋਲੇ, ਇੱਕ acrylic color ਨੇ ਤੇ ਦੂਸਰੇ fabric color ਨੇ। ਤੁਸੀਂ ਦੇਖ ਸਕਦੇ ਹੋ ਦੋਨੋਂ orange color ਨੇ ਇਹ, ਇੱਕ acrylic color ਨੇ ਤੇ ਇੱਕ fabric color ਨੇ। ਇਹ ਦੋਨੋਂ ਗ੍ਰੀਨ ਨੇ, ਇਹ ਵੀ ਇੱਕ acrylic ਹੈ ਤੇ ਦੂਸਰਾ ਆਪਣੇ ਕੋਲੇ fabric color ਹੈ। ਠੀਕ ਹੈ ਜੀ, ਦੋਨੋਂ ਕਲਰ ਨੇ ਜਿਹੜੇ ਆਪਾਂ ਯੂਜ਼ ਕਰਕੇ ਦੇਖਾਂਗੇ ਕੱਪੜੇ ਦੇ ਹਿਸਾਬ ਨਾਲ ਕਿਹੜਾ ਕਿਹੜੇ ਕੱਪੜੇ ਤੇ ਪਰਫੈਕਟ ਰਹੇਗਾ, ਬੈਸਟ ਰਹੇਗਾ। ਤਾਂ ਆਪਾਂ ਦੋਨਾਂ ਨੂੰ ਹੀ ਯੂਜ਼ ਕਰਕੇ ਦੇਖ ਲਵਾਂਗੇ ਕਿ ਕਿਹੜਾ ਕਿੱਦਾਂ ਦਾ ਰਹੇਗਾ ਆਪਣੇ ਲਈ। ਕਲਰ ਯੂਜ਼ ਕਰਨ ਤੋਂ ਪਹਿਲਾਂ ਸ਼ੇਕ ਕਰ ਲਿਆ ਕਰੋ ਜਾਂ ਉਹਨਾਂ ਨੂੰ ਉਲਟਾ ਕਰਕੇ ਰੱਖ ਦਿਆ ਕਰੋ ਸ਼ੀਸ਼ੀ ਨੂੰ, ਤਾਂ ਕਿ ਮਿਕਸ ਹੋ ਜਾਵੇ। ਤਾਂ ਸਭ ਤੋਂ ਪਹਿਲਾਂ ਆਪਾਂ acrylic color use ਕਰਾਂਗੇ, ਫਿਰ ਆਪਾਂ fabric color use ਕਰਾਂਗੇ। ਤਾਂ ਇਹ ਕਾਟਨ ਦਾ ਕੱਪੜਾ ਮੇਰੇ ਕੋਲੇ, ਜਿਹੜੇ ਆਪਾਂ ਹੁਣ ਤੱਕ ਡਿਜ਼ਾਈਨ ਬਣਾਏ ਨੇ, ਤੁਸੀਂ ਦੇਖਿਆ ਹੋਵੇਗਾ ਵੀਡੀਓਜ਼ ਦੇ ਵਿੱਚ ਇਹ ਸਾਰੇ, ਤਾਂ ਇਹ ਆਪਾਂ ਸਾਰੇ acrylic color ਨਾਲ ਹੀ ਬਣਾਏ ਨੇ ਇਹਨਾਂ ਨਾਲ। ਠੀਕ ਹੈ ਜੀ, ਤੇ ਇਹ ਆਪਾਂ ਸਾਰੇ ਡਿਜ਼ਾਈਨ ਇਸੇ colors ਨਾਲ ਬਣਾਏ ਨੇ। ਤਾਂ ਇਹ ਆਪਾਂ ਕਾਟਨ ਤੇ ਹੁਣ ਤੱਕ ਯੂਜ਼ ਕਰ ਰਹੇ ਸੀ, ਬਹੁਤ ਵਧੀਆ ਰਿਜ਼ਲਟ ਆਪਾਂ ਨੂੰ ਇਸ ਕਲਰ ਦਾ ਮਿਲ ਰਿਹਾ ਸੀ। ਠੀਕ ਹੈ, ਇਹ ਇਹਦਾ ਟੈਕਸਚਰ ਹੈ। ਤਾਂ ਇਹਨੂੰ ਯੂਜ਼ ਕਰਨਾ ਆਪਾਂ ਨਾਰਮਲੀ ਕਰ ਰਹੇ ਹਾਂ ਹੁਣ ਤੱਕ ਯੂਜ਼, ਤੁਸੀਂ ਸਾਰੀਆਂ ਵੀਡੀਓਜ਼ ਦੇ ਵਿੱਚ ਦੇਖਿਆ ਹੋਵੇਗਾ ਮੈਂ ਸਟਾਰਟਿੰਗ ਤੋਂ ਇਹੀ ਕਲਰ ਯੂਜ਼ ਕੀਤੇ ਨੇ। ਤਾਂ ਚਲਾਉਣੇ ਵੀ ਬਹੁਤ ਸਮੂਥ ਚੱਲਦਾ ਬ੍ਰਸ਼ ਇਹਨਾਂ ਦੇ ਨਾਲ, ਤਾਂ ਤੁਸੀਂ ਆਰਾਮ ਨਾਲ ਇਹਨੂੰ ਯੂਜ਼ ਕਰ ਸਕਦੇ ਹੋ ਕਾਟਨ ਦੇ ਕੱਪੜੇ ਤੇ। ਦੇਖੋ ਬਿਲਕੁਲ ਇੱਕ ਡਿੱਪ ਦੇ ਨਾਲ ਹੀ ਪੂਰੀ ਪੱਤੀ ਹੈ ਜਿਹੜੀ ਬਣ ਗਈ ਹੈ। ਠੀਕ ਹੈ, ਇਹ ਤਾਂ ਤੁਸੀਂ ਹੁਣ ਤੱਕ ਦੇਖਿਆ ਹੀ ਆਪਾਂ ਯੂਜ਼ ਕਰਦੇ ਆ ਰਹੇ ਹਾਂ। ਤਾਂ ਹੁਣ ਆਪਾਂ ਯੂਜ਼ ਕਰ ਰਹੇ ਹਾਂ fabric color, soft fabric colors ਨੇ ਇਹ। ਤਾਂ ਇਹ ਆਪਾਂ ਹੁਣ ਯੂਜ਼ ਕਰਕੇ ਦੇਖਦੇ ਹਾਂ, ਇਹ ਕਾਫੀ ਗਾੜਾ ਲੱਗ ਰਿਹਾ ਦੂਸਰਿਆਂ ਦੇ ਮੁਕਾਬਲੇ। ਤਾਂ ਇਹਨੂੰ ਯੂਜ਼ ਕਰਕੇ ਦੇਖਦੇ ਹਾਂ ਕਾਟਨ ਦੇ ਕੱਪੜੇ ਤੇ ਇਹ ਆਪਣੇ ਆਪਣੇ ਲਈ ਕਿੱਦਾਂ ਦਾ ਰਹਿੰਦਾ ਹੈ। ਦੇਖੋ ਇਹ ਵੀ ਕਾਫੀ ਸਮੂਥ ਹੈ, ਵਧੀਆ ਕਲਰ ਹੈ ਇਹ ਵੀ, ਉਦਾਂ ਹੀ ਆਰਾਮ ਨਾਲ ਚੱਲ ਰਿਹਾ ਬ੍ਰਸ਼, ਥੋੜਾ ਜਿਹਾ ਗਾੜਾ ਹੈ ਉਹਦੇ ਨਾਲੋਂ ਲੱਗ ਰਿਹਾ ਵੈਸੇ, ਕਿਉਂਕਿ ਵਾਰ-ਵਾਰ ਲਗਾਉਣਾ ਪੈ ਰਿਹਾ ਕਲਰ। ਠੀਕ ਹੈ, ਇਹਦੇ ਵਿੱਚ ਚਲੋ ਆਪਾਂ ਮੀਡੀਅਮ ਪਾ ਕੇ ਇਹਨੂੰ ਥੋੜਾ ਹਲਕਾ ਕਰ ਲਵਾਂਗੇ, ਪਤਲਾ ਕਰ ਲਵਾਂਗੇ, ਪਰ ਚਲੋ ਆਪਾਂ ਯੂਜ਼ ਕਰਕੇ ਦੇਖਣਾ ਸੀ। ਤਾਂ ਇਹ ਵੀ ਸਹੀ ਯੂਜ਼ ਹੋ ਰਿਹਾ। ਦੇਖੋ ਦੋਨੋਂ ਪੱਤੀਆਂ ਹੀ ਆਪਣੀਆਂ ਸੋਹਣੀਆਂ ਬਣੀਆਂ ਨੇ, ਸਮੂਥ ਚੱਲਿਆ ਬ੍ਰਸ਼ ਇਹਨਾਂ ਤੇ। ਕਾਟਨ ਤੇ ਤਾਂ ਇਹ ਦੋਨੋਂ ਕਲਰ ਬਹੁਤ ਵਧੀਆ ਰਹੇ ਨੇ। ਤਾਂ ਹੁਣ ਆਪਾਂ ਕਿਸੇ ਹੋਰ ਕੱਪੜੇ ਤੇ ਯੂਜ਼ ਕਰਕੇ ਦੇਖਦੇ ਹਾਂ ਉਹਦੇ ਤੇ ਕਿੱਦਾਂ ਰਹਿੰਦਾ। ਇਹ ਮੇਰੇ ਕੋਲੇ ਮਿਕਸ ਜਿਹਾ ਕੱਪੜਾ ਹੈ, ਥੋੜਾ ਕਾਟਨ ਵੀ ਨਹੀਂ ਹੈ ਤੇ ਸਿੰਥੈਟਿਕ ਵੀ ਨਹੀਂ ਹੈ, ਮਿਕਸ ਜਿਹਾ ਕੱਪੜਾ ਇਹ। ਤਾਂ ਇਹਦੇ ਤੇ ਆਪਾਂ acrylic color ਸਭ ਤੋਂ ਪਹਿਲਾਂ ਯੂਜ਼ ਕਰਕੇ ਦੇਖਦੇ ਹਾਂ। ਠੀਕ ਹੈ, ਇਹ ਸੂਟ ਮੈਂ ਆਪਣਾ ਪੇਂਟ ਕਰਨ ਲੱਗੀ ਸੀ, ਬਣਾਉਣ ਲੱਗੀ ਸੀ, ਤਾਂ ਇਹਦੇ ਤੇ ਮੇਰਾ ਜਿਹੜਾ ਡਿਜ਼ਾਈਨ ਆ ਉਹ ਖਰਾਬ ਹੋ ਗਿਆ। ਇਸ ਲਈ ਮੈਂ ਸੋਚਿਆ ਕਿ ਤੁਹਾਡਾ ਸੂਟ ਖਰਾਬ ਨਾ ਹੋਵੇ ਤਾਂ ਆਪਾਂ ਇਹ ਵੀਡੀਓ ਬਣਾ ਲਈਏ। Acrylic color ਜਦੋਂ ਮੈਂ ਇੱਥੇ ਯੂਜ਼ ਕੀਤੇ ਤਾਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਇਹ ਫੈਲ ਰਹੇ ਨੇ।
ਠੀਕ ਹੈ। ਦੇਖੋ, ਇੱਦਾਂ ਹੀ ਮੈਂ ਆਪਣਾ ਸੂਟ, ਇਹੀ ਸੂਟ ਪੇਂਟ ਕਰਨਾ ਸ਼ੁਰੂ ਕੀਤਾ ਸੀ ਤਾਂ ਸਾਰਾ ਮੇਰਾ ਡਿਜ਼ਾਈਨ ਆ ਜਿਹੜਾ ਉਹ ਖਰਾਬ ਹੋ ਗਿਆ। ਤੁਹਾਡਾ ਖਰਾਬ ਨਾ ਹੋਵੇ, ਇਸ ਲਈ ਮੈਂ ਇਹ ਵੀਡੀਓ ਬਣਾ ਰਹੀ ਹਾਂ। ਤਾਂ acrylic color ਨੇ ਜਿਹੜੇ ਉਹ ਸਿੰਥੈਟਿਕ ਕੱਪੜੇ ਤੇ ਮੇਰੇ ਲਈ ਤਾਂ ਸੈੱਟ ਨਹੀਂ ਬੈਠੇ। ਜੇ ਕਿਸੇ ਕੋਲੇ ਕੋਈ ਇਹਦਾ ਆਈਡੀਆ ਹੈਗਾ ਤਾਂ ਤੁਸੀਂ ਜ਼ਰੂਰ ਦੱਸਿਓ। ਤਾਂ ਮੇਰੇ ਲਈ ਤਾਂ ਇਹ ਸੈੱਟ ਨਹੀਂ ਬੈਠੇ। ਦੇਖੋ, ਸਾਰਾ ਕਲਰ ਬਿਲਕੁਲ ਫੈਲ ਗਿਆ। Acrylic color ਆਪਣੇ ਕੋਲੇ, ਬਰੱਸ਼ ਵੀ ਉਹੀ ਯੂਜ਼ ਕਰ ਰਹੇ ਹਾਂ। ਕੱਪੜਾ ਚੇਂਜ ਹੋਇਆ ਸੀ, ਮਿਕਸ ਜਿਹਾ ਕੱਪੜਾ ਹੈ ਥੋੜਾ ਜਿਹਾ, ਤੇ ਇਹਦੇ ਤੇ ਕਲਰ ਆ ਜਿਹੜੇ ਸਾਰੇ, ਜਦੋਂ ਵੀ ਆਪਾਂ ਬਰੱਸ਼ ਇਹਦੇ ਤੇ ਲਗਾਉਣੇ ਆ ਤਾਂ ਹੌਲੀ ਹੌਲੀ ਉਹ ਸਾਰਾ ਕਲਰ ਫੈਲ ਜਾਂਦਾ। ਤਾਂ ਹੁਣ ਆਪਾਂ ਇਹਦੇ ਤੇ fabric color ਯੂਜ਼ ਕਰਕੇ ਦੇਖਦੇ ਹਾਂ ਕਿ ਉਹ ਸਹੀ ਰਹਿੰਦੇ ਨੇ ਜਾਂ ਨਹੀਂ। ਇਹ ਆਪਣੇ ਕੋਲੇ fabric color ਆ ਗਏ, ਗ੍ਰੀਨ ਕਲਰ ਉਹੀ ਯੂਜ਼ ਕਰ ਰਹੀ ਹਾਂ ਮੈਂ ਜਿਹੜਾ ਆਪਾਂ acrylic ਦਾ ਕੀਤਾ। ਬਰੱਸ਼ ਨੂੰ ਨਾਰਮਲੀ ਸਾਫ਼ ਕਰ ਲਿਆ ਕੱਪੜੇ ਦੇ ਨਾਲ। ਤਾਂ ਹੁਣ ਆਪਾਂ ਇਹਦੇ ਨਾਲ ਦੇਖਦੇ ਹਾਂ ਕਿ ਇਹ ਕਿੱਦਾਂ ਦਾ ਬਣਦਾ। ਦੇਖੋ, ਡਿਪ ਕੀਤਾ ਬਰੱਸ਼ ਨੂੰ, ਸਿੰਪਲੀ ਆਪਾਂ ਬਣਾ ਲਈ ਪੱਤੀ। ਤਾਂ ਦੇਖੋ, ਇਹ ਬਿਲਕੁਲ ਇਹਦੇ ਤੇ ਫੈਲ ਨਹੀਂ ਰਿਹਾ ਕਲਰ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਨਾਰਮਲ ਜਿੱਦਾਂ ਜਿੰਨਾ ਕੁ ਮੋਟਾਈ 'ਚ ਆਪਾਂ ਬਰੱਸ਼ ਚਲਾਇਆ ਓਨਾ ਹੀ ਉੱਥੇ ਹੀ ਖੜ ਗਿਆ ਕਲਰ, ਦੇਖ ਸਕਦੇ ਹੋ ਤੁਸੀਂ। ਦੋਨਾਂ ਦਾ ਕੰਪੈਰੀਜ਼ਨ ਕਰਕੇ ਬਿਲਕੁਲ ਤੁਹਾਡੇ ਸਾਹਮਣੇ ਆ। ਤਾਂ ਇਹ ਮੈਂ ਆਪਣੇ ਨਾਲ, ਮੇਰੇ ਨਾਲ ਬੀਤੀ ਹੈ ਇਹ, ਮੈਂ ਆਪਣਾ ਸੂਟ ਖਰਾਬ ਕੀਤਾ। ਚਲੋ ਸਾਰਾ ਤਾਂ ਨਹੀਂ ਹੋ ਗਿਆ, ਪਹਿਲੇ ਫੁੱਲ 'ਚ ਹੀ ਮੈਨੂੰ ਪਤਾ ਲੱਗ ਗਿਆ ਕਿ ਕਲਰ ਇਹ ਨਹੀਂ ਚੱਲ ਰਹੇ, ਤਾਂ ਮੈਂ fabric color ਲਿੱਤੇ ਨੇ ਟਰਾਈ ਕਰਨ ਵਾਸਤੇ ਕਿ ਕਿਹੜਾ ਠੀਕ ਰਹੇਗਾ। ਤਾਂ ਤੁਸੀਂ ਵੀ ਇਸ ਗੱਲ ਦਾ ਧਿਆਨ ਰੱਖਿਓ, ਕਲਰ ਜੇ ਇੱਕ ਕੰਪਨੀ ਦੇ ਤੁਹਾਡੇ ਕੋਲੇ ਨਹੀਂ ਸੈੱਟ ਆ ਰਹੇ ਤਾਂ ਤੁਸੀਂ ਦੂਜੇ ਟਰਾਈ ਕਰ ਲਿਓ। ਕੱਪੜੇ ਦਾ ਹਿਸਾਬ ਹੁੰਦਾ, ਕਿਉਂਕਿ ਕਾਟਨ ਕੱਪੜੇ ਤੇ ਦੋਨੋਂ ਹੀ ਬਹੁਤ ਸੋਹਣੇ ਚੱਲੇ ਨੇ। ਹੁਣ ਤੱਕ ਆਪਾਂ ਜਿੰਨੇ ਵੀ ਡਿਜ਼ਾਈਨ ਬਣਾਏ ਨੇ ਉਹ ਸਾਰੇ ਕਾਟਨ ਦੇ ਕੱਪੜੇ ਤੇ ਬਣਾਏ ਸੀ। ਤੁਸੀਂ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ, ਤਾਂ ਤੁਸੀਂ ਦੇਖ ਸਕਦੇ ਹੋ ਇਹਦੇ ਤੇ ਆਪਣਾ ਇਹ ਕਲਰ ਆ ਜਿਹੜਾ acrylic color ਸਹੀ ਨਹੀਂ ਬੈਠਿਆ, ਇਹਦੇ ਤੇ fabric color ਬੈਠਿਆ ਸਹੀ। ਤੇ ਇਹਦੇ ਤੇ ਤੁਸੀਂ ਕਾਟਨ ਕੱਪੜੇ ਤੇ ਦੇਖ ਸਕਦੇ ਹੋ, ਦੋਨੋਂ ਹੀ ਬਹੁਤ ਸੋਹਣੇ ਲੱਗ ਰਹੇ ਨੇ। ਠੀਕ ਹੈ, acrylic color ਈਵਨ ਤੁਸੀਂ ਹਰ ਵੀਡੀਓ 'ਚ ਮੇਰਾ ਦੇਖਿਆ ਹੀ ਹੋਏਗਾ। ਤਾਂ ਇਸੇ ਕਲਰ ਨਾਲ ਮੈਂ ਸੂਟ ਤਿਆਰ ਕਰਨਾ ਸ਼ੁਰੂ ਕੀਤਾ ਸੀ। ਤੁਹਾਡਾ ਜਿਹੜਾ ਸੂਟ ਖਰਾਬ ਨਾ ਹੋਵੇ ਤਾਂ ਇਸ ਲਈ ਮੇਰੀ ਇਹ ਐਡਵਾਈਸ ਆ ਕਿ ਤੁਸੀਂ ਇੱਦਾਂ ਆਪਣੇ ਕਲਰ ਨੇ ਜਿਹੜੇ ਉਹ ਟਰਾਈ ਜ਼ਰੂਰ ਕਰ ਲਿਓ, ਤਾਂ ਕਿ ਤੁਹਾਡਾ ਸੂਟ ਆ ਜਿਹੜਾ ਉਹ ਖਰਾਬ ਨਾ ਹੋਵੇ। ਤਾਂ ਮਿਲਦੇ ਆ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਬਾਏ ਬਾਏ।